ਹਾਂਜੀ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਾਰ ਦੀ ਜਿਹੜੀ ENGLAND ਦੇ ਵਿੱਚ ਕਾਰ ਦੀ passing ਹੈ ਤੇ ਜਿਹਨੂੰ MOT ਵੀ ਕਹਿ ਦਿੰਦੇ ਨੇ, ਉਹ ਕਿਵੇਂ ਹੁੰਦੀ ਹੈ ਤੇ ਕਿੰਨੇ ਟਾਈਮ ਬਾਅਦ ਹੁੰਦੀ ਹੈ ਤੇ ਇੰਡੀਆ ਨਾਲੋਂ ਕੀ ਡਿਫਰੈਂਸ ਹੁੰਦਾ ਉਸ ਚੀਜ਼ 'ਚ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਆਪਾਂ MOT wise ਕਾਰ ਜਿਹੜੀ ਉਹ ਚੈੱਕ ਕਰ ਰਹੇ ਸੀ। ਤੇ ਸਭ ਤੋਂ ਪਹਿਲਾਂ ਤਾਂ ਇਹ ਜਿਹੜੀ MOT ਹੁੰਦੀ ਹੈ, passing ਹੁੰਦੀ ਹੈ ENGLAND ਦੇ ਵਿੱਚ, ਉਹ 1 ਸਾਲ ਦੀ ਹੁੰਦੀ ਹੈ ਤੇ 1 ਸਾਲ ਬਾਅਦ ਆਪਾਂ ਨੇ ਉਹ ਚੈੱਕਅਪ ਹੈ ਜਿਹੜਾ ਉਹ ਕਰਾਉਣਾ ਜ਼ਰੂਰੀ ਹੁੰਦਾ ਤੇ ਫੇਰ ਹੀ ਗੱਡੀ ਹੈ ਜਿਹੜੀ ਡਾਕੂਮੈਂਟ ਪੂਰੇ ਹੁੰਦੇ ਨੇ ਗੱਡੀ ਦੇ। ਤੇ ਇਹ MOT ਦੇ ਜਿਹੜੇ ਆਥੋਰਾਈਜ਼ਡ ਸੈਂਟਰ ਹੁੰਦੇ ਨੇ ਉਹ ਬਹੁਤ ਥੋੜ੍ਹੇ ਹੁੰਦੇ ਨੇ ਤੇ ਉਹ ਆਥੋਰਾਈਜ਼ਡ ਤੋਂ ਬਾਅਦ ਮਕੈਨਿਕ ਜਿਹੜਾ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਚੈੱਕ ਕਰਦਾ ਵੀ ਕੀ ਕੀ ਇਹਦਾ ਕੰਮ ਹੋਣ ਵਾਲਾ ਤੇ ਕੀ ਕੀ ਜਿਹੜਾ ਇਹ ਕੰਮ ਹੈ ਉਹ ਅੱਗੇ ਹੋਊਗਾ। ਤੇ ਆਪਾਂ ਸਭ ਤੋਂ ਪਹਿਲਾਂ ਇਹਦੀ ਸਸਪੈਂਸ਼ਨ ਚੈੱਕ ਕਰਕੇ ਸਾਰੀ ਟਾਈ ਰੋਡ ਐਂਡ ਵਗੈਰਾ, ਬੂਟ ਵਗੈਰਾ, ਸੇਫਟੀ ਪੱਖੋਂ ਵੀ ਤੇ ਸਸਪੈਂਸ਼ਨ ਪੱਖੋਂ ਵੀ ਤੇ ਇਹਦੇ ਟਾਇਰ ਵਗੈਰਾ, ਹਰ ਛੋਟੀ ਛੋਟੀ ਚੀਜ਼, ਹਰ ਇੱਕ ਹੈਡਲਾਈਟ ਬੱਲਬ, ਬ੍ਰੇਕ ਬੱਲਬ ਤੇ ਅੰਦਰੋਂ ਇੰਟੀਰੀਅਰ ਹੈ ਨਾ, ਉਹ ਹਰ ਇੱਕ ਚੀਜ਼ ਹੈ ਜਿਹੜੀ ਉਹ ਇਹਦੀ ਚੈੱਕ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਹੈ ਜਿਹੜੀ ਉਹ passing ਹੈ ਜਿਹੜੀ ਉਹ ਪਾਸ ਹੁੰਦੀ ਹੈ, MOT clearance ਹੁੰਦੀ ਹੈ ਤੇ ਫਿਰ ਉਹ ਗਵਰਨਮੈਂਟ ਦੀ ਸਾਈਟ 'ਤੇ ਚੜ੍ਹਦੀ ਹੈ ਤੇ ਫਿਰ ਇਹਦਾ ਰਿਕਾਰਡ ਬਣਦਾ। ਤੇ ਇੱਥੇ ਹਰ ਗੱਡੀ ਦਾ ਜਿਹੜਾ ਰਿਕਾਰਡ ਹੈ ਤੁਹਾਨੂੰ ਔਨਲਾਈਨ ਹੈ ਜਿਹੜਾ ਉਹ ਸ਼ੋਅ ਹੁੰਦਾ, ਜੈਨੂਅਨ ਸ਼ੋਅ ਹੁੰਦਾ। ਤੁਸੀਂ ਨੰਬਰ ਪਲੇਟ ਤੋਂ ਸਰਚ ਕਰੋਗੇ ਤਾਂ ਜਿਹੜੀ ਜੋ ਵੀ ਇਹਦਾ ਕੰਮ ਹੋਇਆ ਹੋਇਆ, ਚਾਹੇ ਉਹਦਾ ਬੱਲਬ ਵੀ ਚੇਂਜ ਹੋਇਆ ਹੋਇਆ, ਉਹ ਵੀ ਤੁਹਾਨੂੰ ਗਵਰਨਮੈਂਟ ਦੇ ਤੋਂ ਸਾਈਟ ਤੋਂ ਜਿਹੜਾ ਤੁਸੀਂ ਸਰਚ ਕਰਕੇ ਉਹ ਐਪ ਰਾਹੀਂ ਜੈਨੂਅਨ ਚੈੱਕ ਕਰ ਸਕਦੇ ਹੋ। ਇਹ ਫਰਕ ਹੈ ਇੰਡੀਆ ਤੇ ENGLAND ਦੇ ਵਿੱਚ ਜਿਹੜੀ ਟਰਾਂਸਪੋਰਟ ਦਾ। ਅੱਗੇ ਤੁਹਾਨੂੰ ਹੋਰ ਵੀ ਬਹੁਤ ਕੁਝ ਦਿਖਾਵਾਂਗੇ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਰ ਦਿਓ। ਹਰ ਛੋਟੀ ਛੋਟੀ ਚੀਜ਼ ਆਪਾਂ ਨੇ ਚੈੱਕ ਕਰਨ ਤੋਂ ਬਾਅਦ ਫਿਰ ਉਹ ਜੀ ਸੀਗੀ ਜਿਹੜੀ ਉਹ MOT ਪਾਸ ਹੋਈ ਸੀ ਇਹਦੀ।